ਅੱਜ ਗੱਲ ਕਰਦੇ ਹਾਂ ਬਾਈ 28P67 Pioneer ਦਾ ਜਿਹੜਾ ਬੀ ਆ, ਜਿਹੜਾ ਕਿ ਮਾਲਵੇ ਲਈ ਇੱਕ ਹਿਸਾਬ ਦਾ ਵਰਦਾਨ ਸੀ। ਪਿਛਲੇ 2-3 ਸਾਲਾਂ ਦੇ ਉੱਤੋਂ ਨਾ ਨਜ਼ਾਰੇ ਲੈ ਲਏ ਜੱਟਾਂ ਨੇ, 70-70 ਮਣ ਤੋਂ ਵੱਧ ਵਿਕਿਆ। ਤੇ ਇਹਦੀ ਇੱਕ ਖਾਸੀਅਤ ਆ ਵੀ ਜਿਹੜਾ ਇਹਦਾ ਚੌਲ ਆ ਨਾ, ਉਹ ਮੋਟਾ, ਦੂਜੇ ਹਾਈਬ੍ਰਿਡ ਝੋਨੇ ਵਾਂਗੂ ਬਰੀਕ ਨਹੀਂ ਹੈਗਾ। ਤੇ ਮੰਡੀ ਦੇ ਵਿੱਚ ਵੀ ਕੋਈ ਬਾਹਲਾ ਪਤਾ ਨਹੀਂ ਲੱਗਦਾ ਵੀ ਇਹ ਪਰਮਲ ਝੋਨਾ ਜਾਂ ਹਾਈਬ੍ਰਿਡ ਝੋਨਾ ਨਿਕਲਦਾ। ਬਹੁਤ 2.5-3 ਨੰਬਰ ਪਾਣੀ ਤੱਕ ਵੀ ਹੋ ਜਾਂਦਾ, ਜ਼ਮੀਨ ਚਾਹੇ ਰੇਤਲੀ ਆ ਚਾਹੇ ਦਰਮਿਆਨੀ ਆ, ਉੱਥੇ ਵੀ ਹੋ ਜਾਂਦਾ। ਚੰਗੀ ਵਾਹਣ ਵਾਲੇ, ਚੰਗੇ ਪਾਣੀ ਵਾਲੇ ਇਹਨੂੰ ਪੰਗਾ ਨਾ ਲਿਓ, ਕਿਉਂਕਿ ਇਹਨੇ ਕੁਝ ਨਹੀਂ ਦੇਣਾ। ਇਹ ਬਣਿਆ ਹੀ ਮਾੜੇ ਪਾਣੀ ਲਈ ਆ, ਮਾੜੇ ਪਾਣੀ ਦਾ ਰਾਜਾ ਬਈ 28P67। ਤੇ ਉਹਦੇ ਬਾਰੇ ਅੱਜ ਡਿਟੇਲ ਦੇ ਵਿੱਚ ਦੱਸਦੇ ਹਾਂ ਕੀ ਹਿਸਾਬ ਕਿਤਾਬ ਆ, ਕੀ ਰੇਟ ਹੈ। ਅੱਜ ਬਈ ਤਰੀਕ ਹੋ ਗਈ 5 ਮਈ। ਅੱਜ ਹਾਈਬ੍ਰਿਡ ਦੇ ਰਿਲੇਟਡ ਜਿਹੜਾ ਕੋਰਟ ਕੇਸ ਲੱਗਿਆ ਹੋਇਆ ਸੀ, ਉਹਦਾ ਫੈਸਲਾ ਆਉਣਾ ਸੀ, ਜਿਹਦੀ 13 ਮਈ ਸੁਣਵਾਈ ਹੋ ਗਈ। ਅੱਜ ਬਹੁਤ ਸਾਰੇ ਬੀਆਂ ਵਾਲਿਆਂ ਦੇ ਫੋਨ ਆਏ, ਬਹੁਤ ਸਾਰੇ ਬਾਈਆਂ ਦੇ ਫੋਨ ਆਏ ਵੀ ਬੀ ਬਾਈ ਵਿਕਣ ਲੱਗ ਗਿਆ, ਬਾਈ ਐਂ ਹੋ ਗਿਆ। ਪਰ ਅਫਵਾਹਾਂ ਤੋਂ ਬਚੋ ਬਾਈ, ਹਜੇ ਤੱਕ ਸਰਕਾਰ ਵੱਲੋਂ ਕੋਈ ਇਹਦੀ ਸਪਸ਼ਟੀਕਰਨ ਨਹੀਂ ਹੋਇਆ ਵੀ ਹਾਈਬ੍ਰਿਡ ਲੱਗੂਗਾ ਜਾਂ ਨਹੀਂ ਲੱਗੂਗਾ। ਤਾਂ ਜਿੰਨੇ ਵੀ ਮਾਝੇ ਦੁਆਬੇ ਵਾਲੇ ਨੇ ਬਾਈ ਬਣਦੇ, ਉਹ ਹਾਈਬ੍ਰਿਡ ਝੋਨਾ ਨਾ ਲਾਉਣ, ਸਾਡੇ ਵਰਗਿਆਂ ਨੂੰ ਵੀ ਔਖਾ ਹੋ ਜਾਊਗਾ। ਜਿਹੜੇ 4-5 ਜ਼ਿਲ੍ਹੇ ਨੇ ਜਿੱਥੇ ਸਿਰਫ ਹਾਈਬ੍ਰਿਡ ਝੋਨਾ ਹੁੰਦਾ, PR ਝੋਨੇ ਨਹੀਂ ਹੁੰਦੇ, ਠੀਕ ਹੈ। ਤੇ ਲਿਫਟਿੰਗ ਦੀ ਪ੍ਰੋਬਲਮ ਆਊਗੀ, ਵਿਕਣ ਦੀ ਵੀ ਆਊਗੀ। ਤੇ ਪਰ ਫਿਰ ਵੀ 28P67 ਬਹੁਤ ਜ਼ਿਆਦਾ ਬਲੈਕ ਤੇ ਵਿਕੂਗਾ ਬਈ ਐਤਕੀ, ਕਿਉਂਕਿ ਹੋਰ ਕੋਈ ਹੱਲ ਨਹੀਂ ਹੈਗਾ। ਜਿਵੇਂ ਪਿਛਲੀ ਵਾਰੀ ਸਾਵਾ ਦਾ ਵਿਕਿਆ ਸੀ 7501, ਉਹੀ ਰੇਟ 28P67 ਦਾ ਹੋ ਰਿਹਾ ਬਈ, ਹਨਾ। ਕਈਆਂ ਤੋਂ ਪੁੱਛ ਲਿਆ, 1350 ਵੀ ਵਿਕੀ ਜਾਂਦਾ ਬਈ, 1300 ਵੀ ਵਿਕੀ ਜਾਂਦਾ, 1390 ਵੀ ਵੇਚੀ ਜਾਂਦੇ ਆ, 1450 ਵੀ ਵੇਚੀ ਜਾਂਦੇ ਆ। ਅੱਜ ਦਾ ਰੇਟ ਆ, ਇਦੂੰ ਬਾਅਦ ਹੁਣ ਪਤਾ ਨਹੀਂ ਵੀ ਕਿੱਥੇ ਜਾਊਗਾ ਰੇਟ ਇਹ, ਕੀ ਹਿਸਾਬ ਕਿਤਾਬ ਰਹੂਗਾ। ਤੇ ਇਹਦੀ ਵਿਸ਼ੇਸ਼ਤਾ ਦੱਸਦੇ ਆ, ਮੈਂ ਪਹਿਲਾਂ ਹੀ ਲਿਖ ਲਿਆ ਸੀ ਵੀ ਤਾਂ ਜੋ ਵੀਡੀਓ ਲੰਮੀ ਨਾ ਬਣੇ। 67 ਸਭ ਤੋਂ ਪਹਿਲਾਂ ਇਹ ਹਾਈਬ੍ਰਿਡ ਝੋਨਾ ਬਈ, ਇਹ ਬੈਨ ਆ, ਠੀਕ ਹੈ। ਪਰ ਖੇਤ ਦੇ ਵਿੱਚ ਜਿੱਥੇ ਲੱਗਦਾ ਉਹ ਇਹੀ ਲਾਉਣਗੇ, ਪਰ ਜਦੋਂ ਵੱਢਦੇ ਆ ਨਾ, ਇਹ ਕੰਨਾਂ ਨੂੰ ਥੁੱਚਾਂ ਕਰਾ ਦਿੰਦਾ, ਹੱਥ ਲਵਾ ਦਿੰਦਾ ਵੀ ਅਗਲੀ ਵਾਰੀ ਲਾਉਂਦੇ ਨਹੀਂ, ਕਿਉਂਕਿ ਇਹ ਡਿੱਗ ਗਿਆ ਸੀ ਸਾਰਾ। ਕਮੈਨਾਂ ਵਾਲੇ ਨੇ ਵੀ ਚੀਕਾਂ ਮਾਰ ਮਾਰ ਕੇ ਵੱਢਿਆ ਬੈਕ ਕਰ ਕਰਕੇ। ਕੱਦ ਹਾਲਾਂਕਿ ਇਹ ਕਹਿੰਦੇ ਨੇ ਵੀ 110 ਸੈਂਟੀਮੀਟਰ ਆ, ਪਰ ਨਾ, ਕੱਦ ਆ ਜਿਹੜਾ ਉਹ ਜਿਵੇਂ ਜਿਵੇਂ ਤੁਸੀਂ ਖੁਰਾਕ ਪਾਈ ਜਾਓਗੇ ਉਵੇਂ ਉਵੇਂ ਵਧੀ ਜਾਣਾ। ਗੱਟੇ ਆਪਾਂ ਪਾ ਦਿੰਦੇ ਇਹਨੂੰ 3 ਜਾਂ 4, ਫਿਰ ਕਹਿ ਦਿੰਦੇ ਆ ਯਾਰ ਸਪਰੇਅ ਨਹੀਂ ਹੁੰਦੀ, ਗੰਨ ਫੜਦਿਆਂ ਨਾ ਬਾਂਹ ਆਕੜ ਜਾਂਦੀ ਆ, 6-6 ਫੁੱਟ ਕੱਦ ਟੱਪ ਜਾਂਦਾ ਇਹ, ਹਨਾ। ਤਾਂ ਮਾੜੇ ਵਾਹਣ ਦੇ ਵਿੱਚ ਜਿੱਥੇ 2-2.5 ਨੰਬਰ ਪਾਣੀ ਆ ਜਾਂ ਮਾੜਾ ਵਾਹਣ ਆ, ਉੱਥੇ 2.5 ਕੁ ਗੱਟੇ, 2 ਕੁ ਗੱਟੇ ਬਹੁਤ ਹੁੰਦੇ ਆ ਬਈ। ਉਦੋਂ ਹੀ ਆਪਾਂ ਨੂੰ ਕੇਰਾਂ ਕੇਰਾਂ ਜਿਹਾ ਲੱਗਦਾ ਵੀ ਚੱਲਿਆ ਨਹੀਂ, ਚੱਲਿਆ ਨਹੀਂ, ਚੱਲਿਆ ਨਹੀਂ, ਹਨਾ। ਤਾਂ ਇਹ ਜੇ ਤੁਸੀਂ ਖੜਾ ਰੱਖਣਾ ਜਾਂ ਵਧੀਆ ਰੱਖਣਾ ਤਾਂ ਇਹਨੂੰ ਗੱਟੇ ਆ ਜਿਹੜੇ ਯੂਰੀਆ ਦੇ, ਉਹ 2 ਤੋਂ 2.5 ਗੱਟੇ ਹੀ ਰੱਖਿਓ, ਵੱਧ ਬਾਈ ਬਣਦੇ ਨਾ ਪਾਇਓ, ਠੀਕ ਹੈ। ਡਿੱਗਦਾ ਹੈਗਾ ਹੀ ਹੈਗਾ ਇਹ, ਜਿਹੜਾ ਕਹਿੰਦਾ ਸ਼ਰਤ ਲਾ ਲੇ ਮੇਰੇ ਨਾਲ ਵੀ 28P67 ਡਿੱਗਦਾ ਨਹੀਂ, ਇਹ ਡਿੱਗੂਗਾ ਡਿੱਗੂਗਾ। ਤੇ ਬਾਕੀ ਮੌਸਮ ਦੇ ਉੱਤੇ ਹੁੰਦਾ ਬਈ, ਪੱਕਣ ਲਈ ਦੇਣਾ ਬੁੜਾ ਕਰ ਦਿੰਦਾ ਇਹ। 140 ਤੋਂ 145 ਦਿਨ ਇਹਨੂੰ ਲੱਗ ਜਾਂਦੇ ਆ ਬਈ ਬੀਜ ਤੋਂ ਬੀਜ। ਤੇ ਪਨੀਰੀ ਆ ਜਿਹੜੀ ਇਹਦੀ ਕੱਚੀ ਜੀ ਲਾ ਦੋਗੇ ਤਾਂ ਹਾਈਬ੍ਰਿਡ ਝੋਨੇ ਦੀ ਵਧੀਆ ਜਰਮੀਨੇਸ਼ਨ ਬਹੁਤ ਸਹੀ ਹੁੰਦੀ ਆ। 3 ਕਿੱਲੋ ਨਾਲ ਲਗਭਗ 1 ਕਿੱਲਾ ਲੱਗ ਜਾਂਦਾ ਬੀਜ ਦਾ, ਹਨਾ, 4 ਕਿੱਲੋ ਨਾਲ ਤਕਰੀਬਨ ਜੇ ਆਪਾਂ ਬਈਆਂ ਤੋਂ ਲਵਾਈਏ। ਜੇ ਪੇਂਡੂ ਲੇਬਰ ਤੋਂ ਲਵਾਈਏ ਫਿਰ ਥੋੜ੍ਹਾ ਜਿਹਾ 4.5 5 ਕਿਲੋ ਬੀ ਆਪਾਂ ਕਹਿ ਸਕਦੇ ਹਾਂ, ਕਿਉਂਕਿ ਤੁਹਾਨੂੰ ਪਤਾ ਉਹ ਥੋੜ੍ਹਾ ਜਿਹਾ ਦੋ ਦੋ ਡੱਕੇ ਵੀ ਕਈ ਵਾਰੀ ਲੱਗ ਜਾਂਦੇ ਆ। ਤੇ ਝਾੜ ਬਾਈ 70 ਮਣ ਤੋਂ ਤਾਂ ਡਿੱਗਦਾ ਹੀ ਨਹੀਂ, ਜਿਹੜਾ ਕੱਢਿਆ ਲੋਕਾਂ ਨੇ 80, 85, 90 ਵੀ ਨਿਕਲਿਆ ਹੋਇਆ ਮਾੜੇ ਵਾਹਣ ਦੇ ਵਿੱਚ। ਇਹ ਉੱਥੇ ਕਾਮਯਾਬ ਹੈ ਜਿੱਥੇ PR ਵੈਰਾਈਟੀਆਂ ਨਹੀਂ ਹੁੰਦੀਆਂ। ਪਾਣੀ 2.5 ਨੰਬਰ ਤੱਕ ਵੀ ਹੋ ਜਾਂਦਾ ਬਾਈ, 3 ਨੰਬਰ ਤੱਕ ਵੀ ਹੋ ਜਾਂਦਾ, ਗਰਮ ਪਾਣੀ ਤੇ ਵੀ ਹੋ ਜਾਂਦਾ, ਠੰਡੇ ਪਾਣੀ ਤੇ ਵੀ ਹੋ ਜਾਂਦਾ, ਉਤਲੇ ਤੇ ਵੀ ਹੋ ਜਾਂਦਾ, ਜਿਹੜੇ 'ਚ ਮਰਜ਼ੀ ਧੱਕ ਦਿਓ ਇਹਨੂੰ। ਜ਼ਮੀਨ ਚਾਹੇ ਰੇਤਲੀ ਹੋਵੇ, ਦਰਮਿਆਨੀ ਹੋਵੇ, ਜਿਹੜੀ ਮਰਜ਼ੀ ਹੋਵੇ, ਸਾਰਿਆਂ ਤੇ ਕਾਮਯਾਬ ਹੈ। ਬੀ ਬਾਈ 3 ਕਿਲੋ ਦੀ ਪੈਕਿੰਗ ਹੈ ਜਿਹੜੀ ਅੱਜ ਦੇ ਟਾਈਮ 5 ਮਈ ਅੱਜ, ਤੇ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਹਜੇ ਤੱਕ ਕੋਈ ਫੈਸਲਾ ਨਹੀਂ ਹੋਇਆ। ਅੱਜ ਦਾ ਰੇਟ ਜਿਹੜਾ 1300 ਤੋਂ ਲੈ ਕੇ ਬਈ 1450 ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਵੀ ਕਈ ਥਾਵਾਂ ਤੇ, ਹਾਲਾਂਕਿ ਬੈਨ ਆ ਪੰਜਾਬ ਦੇ ਵਿੱਚ, ਰਤੀਏ ਹਰਿਆਣੇ ਦੇ ਵਿੱਚ 1300 ਤੋਂ ਲੈ ਕੇ 1350, 1390 ਆਪਦਾ ਰੇਟ ਬਈ ਲੱਗੀ ਜਾਂਦਾ। ਪਹਿਲਾਂ ਪਿਛਲੇ ਸਾਲ ਇਹੀ ਝੋਨਾ 1250 ਨੂੰ ਲਿਆਏ ਸੀ, ਕੁਛ ਕੁਛ 1200 ਨੂੰ ਲਿਆਏ ਸੀ। ਚਲੋ ਐਤਕੀ ਜੇ 1300 ਨੂੰ ਵੀ ਮਿਲਦਾ ਤਾਂ ਬਹੁਤ ਚੰਗੀ ਗੱਲ ਆ, 1700 1800 ਤੇ ਨਾ ਚਲਾ ਜਾਵੇ ਕਿਤੇ। ਇਸ ਤੋਂ ਬਾਅਦ ਤਾਂ ਜਿਹਨੇ ਬਈ ਬੀਜ ਲਾਉਣਾ, ਚਾਰ ਪੰਜ ਜ਼ਿਲ੍ਹੇ ਨੇ ਹਨਾ, ਜਿਵੇਂ ਤੁਹਾਨੂੰ ਦੱਸਿਆ, ਤਾਂ ਸਭ ਤੋਂ ਵਧੀਆ ਵਰਦਾਨ ਮਾਨਸਾ ਲਈ, ਠੀਕ ਹੈ। ਚੱਕਣਗੇ ਨਾ ਚੱਕਣਗੇ ਇਹਦੀ ਹਜੇ ਕੋਈ ਸਪਸ਼ਟੀਕਰਨ ਨਹੀਂ, ਇਹਦੀ ਡਿਟੇਲ ਦੱਸਣੀ ਸੀ ਮੈਂ, ਉਹ ਦੱਸਤੀ ਬਾਈ। ਜੇ ਤੁਹਾਨੂੰ ਹੋਰ ਵੀਡੀਓ ਚਾਹੀਦੀ ਹੈ ਕੋਈ ਹਾਈਬ੍ਰਿਡ, ਚਾਹੇ CR ਚਾਹੇ PR basmati, ਉਹ ਕਮੈਂਟ ਕਰ ਦਿਓ ਬਈ, ਉਹਦੀ ਆਪਾਂ ਡਿਟੇਲ ਵੀਡੀਓ ਪਾ ਦਾਂਗੇ। Thank you so much ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਜਿਹੜੇ YouTube ਤੇ ਨੇ, ਜਿਹੜੇ Facebook ਤੇ ਨੇ ਉਹ ਫੋਲੋ ਕਰ ਲਿਓ।